ਫੇਰ ਮੈਂ ਧੁੱਕੀ ਤੇ ਅਫੀਮ ਵਾਲਿਆਂ ਦੇ ਕੋਲੇ ਗਿਆ ਉਹ ਕਹਿੰਦਾ ਸਾਡਾ ਬਾਪੂ ਤਾਂ 40 ਸਾਲਾਂ ਦਾ ਧੁੱਕੀ ਖਾਂਦਾ ਹੈ ਕੋਈ ਕਹਿੰਦਾ ਸਾਡਾ ਚਾਚਾ 35 ਸਾਲਾਂ ਦਾ ਫੀਮ ਖਾਂਦਾ ਪਰ ਵਧੀਆ ਪਏ ਇਹ ਜਾਨ ਲੈਵਾ ਨਸ਼ੇ ਤੋਂ ਕਨਵਰਟ ਕਰਨੇ ਪੈਣੇ ਆ ਬੰਦੇ ਇਵੇਂ ਜੇ ਚਿੱਟੇ ਤੋਂ ਟੀਕੇ ਤੋਂ ਗੋਲੀਆਂ ਤੋਂ ਸਮੈਕ ਤੋਂ ਕਨਵਰਟ ਕਰਨੋਂਗੇ ਬੰਦਿਆਂ ਨੂੰ ਇਸ ਕੰਮ ਤੇ ਤਾਂ ਬੰਦੇ ਜਿਉਂਦੇ ਵੀ ਰਹਿ ਜਾਣਗੇ ਤੇ ਕੰਮ ਵੀ ਕਰਨਗੇ ਤੇ ਬਚ ਵੀ ਜਾਣਗੇ। ਬੜਾ ਹੈਰਾਨ ਆ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵਿਢਿੰਗ ਜੀ ਵਾਰ-ਵਾਰ ਇਹ ਮੁੱਦਾ ਉਠਾ ਰਹੇ ਹੈ ਕਿ ਚਿੱਟੇ ਨੂੰ ਹਟਾ ਕੇ ਡੋਟੇ ਜਾਂ ਅਫੀਮ ਜਿਹੜਾ ਹੈਗਾ ਉਸ ਵੱਲ ਵਧਿਆ ਜਾਵੇ। ਇਹ ਨਾ ਕੇਵਲ ਉਹਨਾਂ ਮਾਪਿਆਂ ਦੀ ਤੋਹੀਨ ਹੈ ਜਿਨ੍ਹਾਂ ਦੇ ਬੱਚੇ ਇਸੇ ਸਿੰਥੈਟਿਕ ਡਰੱਗਸ ਦੀ ਭੇਂਡ ਚੜ ਗਈ ਹੈ। ਬਲਕਿ ਅੱਜ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਨਸ਼ਿਆਂ ਦੇ ਖਿਲਾਫ ਫੈਸਲਾਕੁਨ ਲੜਾਈ ਲੜ ਰਹੀ ਹੈਗੀ ਹੈ ਜੁਤ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਜਦੋਂ ਇਹ ਲੋਕ ਲਹਿਰ ਬਣ ਚੁੱਕੀ ਹੈ ਜਦੋਂ ਲੋਕ ਆਪ ਮਹਾਰੇ ਅੱਗੇ ਆ ਕੇ ਇਸ ਲਹਿਰ ਦਾ ਹਿੱਸਾ ਬਣ ਰਹੇ ਨੇ ਉਸ ਵਕਤ ਜਿਹੜਾ ਹੈਗਾ ਇਹ ਕਾਂਗਰਸ ਦੁਆਰਾ ਇਦਾਂ ਦੀਆਂ ਗੱਲਾਂ ਕਰਨੀਆਂ ਨਾ ਕੇਵਲ ਜਿਹੜਾ ਹੈਗਾ ਜੁਤ ਨਸ਼ਿਆਂ ਦੇ ਵਿਰੁੱਧ ਮੁਜਮਲ ਨੂੰ ਢਾਹ ਲਾਉਣ ਵਾਲਾ ਹੈਗਾ ਬਲਕਿ ਜਿਹੜਾ ਹੈ ਇਹ ਡਰਗ ਮਾਫੀਆ ਦੇ ਅੱਗੇ ਸੈਂਡਰ ਕਰਨ ਵਾਲਾ ਵੀ ਹੈਗਾ ਇੱਕ ਸਵਜ ਤੋਂ ਪਰੇ ਹੈਗਾ ਕਿ ਇੱਕ ਨਸ਼ੇ ਦਾ ਅਲਟਰਨੇਟਿਵ ਦੂਜਾ ਨਸ਼ਾ ਕਿਵੇਂ ਹੋ ਸਕਦਾ ਹੈ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਬਣਾਉਣਾ ਚਾਹਤਾ ਔਰ ਇਸ ਨਸ਼ੇ ਨੇ ਪਿਛਲੇ ਦੋ ਦਹਾਕਿਆਂ ਦੇ ਵਿੱਚ ਕਿੰਨੇ ਨੌਜਵਾਨਾਂ ਦੀ ਜ਼ਿੰਦਗੀ ਨਿਗਲ ਲਈ ਪੰਜਾਬ ਨੂੰ ਸਭਿਆਚਾਰਕ ਤੌਰ ਤੇ ਆਰਥਿਕ ਤੌਰ ਤੇ امیਜ ਦੇ ਤੌਰ ਦੇ ਉੱਤੇ ਵੱਡੀ ਢਾਹ ਲਾਈ ਇਹਨਾਂ ਨਸ਼ਾਕਾਰਨੀ ਬਹੁਤ ਸਾਰੇ ਵਾਪੇ ਇਸ ਕਰਕੇ ਮਜਬੂਰ ਹੋਏ ਆਪਣੇ ਬੱਚਿਆਂ ਨੂੰ ਬਾਹਰ ਵੇਚਣ ਵਾਸਤੇ ਕਿ ਸ਼ਾਇਦ ਉੱਥੇ ਜਾ ਕੇ ਉਹ ਨਸ਼ੇ ਤੋਂ ਬਚ ਜਾਣ ਪਰ ਹੁਣ ਜਿਸ ਤਰੀਕੇ ਦੀ ਐਡਵੋਕੇਸੀ ਜਿਹੜੀ ਹੈ ਉਹ ਰਾਜਾ ਬੜਿੰਗ ਜੀ ਕਰ ਰਿਹਾ ਇਹ ਸਮਝ ਤੋਂ ਪਰੇ ਹੈ ਔਰ ਤੁਸੀਂ ਦੇਖੋ ਕਿ ਕਾਂਗਰਸੀਆਂ ਸਰਕਾਰਾਂ ਇੱਥੇ ਰਹੀਆਂ ਨਹੀਂ ਉਹਨਾਂ ਨੇ ਕਿਉਂ ਜਿਹੜਾ ਹੈਗਾ ਨਸ਼ਿਆਂ ਨੂੰ ਵਧਨ ਫੁੱਲਣ ਦਿੱਤਾ ਔਰ ਅੱਜ ਵੀ ਜਦੋਂ ਨਸ਼ੇ ਹਟਾਉਣ ਵੱਲ ਪਾਸੇ ਵੱਲ ਆਪਾਂ ਵੱਧ ਰਹੇ ਆਂ ਜਦੋਂ ਆਪਾਂ ਨਵੀਂ ਜਨਰੇਸ਼ਨ ਨੂੰ ਅਵੇਅਰ ਕਰ ਰਹੇ ਹੈਗੇ ਆ ਉਸ ਵਕਤ ਵੀ ਕਾਂਗਰਸ ਦੇ ਜਿਹੜੇ ਲੀਡਰਾਂ ਦੁਆਰਾ ਇਹੋ ਜਿਹੇ ਬਿਆਨ ਦੇਣੇ ਕੀਤੇ ਨਾ ਕੀਤੇ ਇਸ ਮਹਿੰਮ ਨੂੰ ਢਾਹ ਲਾਉਣ ਦੇ ਬਰਾਬਰ ਆ ਅੱਜ ਪੰਜਾਬ ਦੇ ਜਿਹੜੇ ਨੌਜਵਾਨਾਂ ਨੂੰ ਚਿੱਟੇ ਦੀ ਥਾਂ ਤੇ ਅਫੀਮ ਨਹੀਂ ਚਾਹੀਦੀ ਅੱਜ ਉਹਨਾਂ ਨੂੰ ਚਾਹੀਦੀ ਹੈ ਨੌਕਰੀ ਉਹਨਾਂ ਨੂੰ ਚਾਹੀਦੀ ਹੈ ਐਜੂਕੇਸ਼ਨ ਉਹਨਾਂ ਨੂੰ ਚਾਹੀਦੀ ਹੈ ਕਲੀਨ ਗਵਰਨੈਂਸ ਸੋ ਮੈਂ ਤੇ ਰਾਜਾਵਡਿੰਗ ਸਾਹਿਬ ਨੂੰ ਇਹੀ ਬੇਨਤੀ ਕਰਾਂਗਾ ਕਿ ਰਾਜਾ ਸਾਹਿਬ ਇਸ ਵਕਤ ਇਹੋ ਜਿਹੀਆਂ ਗੱਲਾਂ ਕਰਨੀਆਂ ਠੀਕ ਨਹੀਂ ਹੈਗੀਆਂ ਆਪਾਂ ਜੁੱਧ ਦੇ ਆ ਨਸ਼ੇ ਦੇ ਖਿਲਾਫ ਇੱਕ ਫੈਸਲਾ ਕੋਲ ਲੜਾਈ ਲੜ ਰਹੇ ਆ ਕਿ ਤੁਹਾਨੂੰ ਅਪੀਲ ਹੈ ਇਸ ਮਹਿੰਮ ਦਾ ਹਿੱਸਾ ਬਣੋ ਔਰ ਇਸ ਮਹਿੰਮ ਦਾ ਹਿੱਸਾ ਪਾਕ ਬਣ ਕੇ ਇਸ ਇਤਿਹਾਸਿਕ ਲੜਾਈ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ